ਹਰ ਹਰ ਭੋਲੇ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ।
ਮੇਲਾ ਪੌਣਾਹਾਰੀ ਦਾ ਜੋ ਬਾਬਾ ਜੀ ਦਾ ਦਰਬਾਰ ਦਾ ਚੱਲਦਾ ਗਣਪਤੀ ਵਿਹਾਰ ਜਮਾਲਪੁਰ ਗਲੀ ਨੰਬਰ ਇੱਕ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸੱਤ ਦਿਨ ਦਾ ਪ੍ਰੋਗਰਾਮ ਚੱਲਦਾ ਹੈ। ਪਹਿਲੀ ਤਰੀਕ ਤੋਂ ਲੈ ਕੇ ਅੱਜ ਸੱਤ ਤਰੀਕ ਹੋ ਗਈ ਹੈ। ਅੱਜ ਸੱਤਵੇਂ ਦਿਨ ਸਾਰੀ ਰਾਤ ਦਾ ਮੇਲਾ ਪੌਣਾਹਾਰੀ ਦਾ ਚੱਲਣਾ ਹੈ। ਨਵੇਂ ਤੋਂ ਨਵੇਂ ਕਲਾਕਾਰ ਹਰ ਤਰ੍ਹਾਂ ਦੇ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰ ਕੇ ਗਏ ਨੇ। ਅੱਜ ਇੱਥੇ ਹਰ ਤਰ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਬਾਬਾ ਜੀ ਦੇ ਦਰਬਾਰ 'ਤੇ। ਜਿਹੜਾ ਵੀ ਭਗਤ ਜਨ ਜਾਂਦਾ, ਕੁਛ ਨਾ ਕੁਛ ਜ਼ਰੂਰ ਲੈ ਕੇ ਜਾਂਦਾ ਇਸ ਦਰਬਾਰ ਤੋਂ। ਇਸ ਦਰਬਾਰ ਦੇ ਉੱਤੇ ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਐਤਵਾਰ ਬਾਬਾ ਜੀ ਦੀ ਚੌਂਕੀ ਲੱਗਦੀ ਹੈ, ਲੰਗਰ ਭੰਡਾਰਾ ਹਰ ਐਤਵਾਰ ਹੁੰਦਾ ਹੈ। ਸੰਗਤਾਂ ਨੂੰ ਕਹਾਂਗੇ, ਬੇਨਤੀ ਕਰਾਂਗੇ, ਹਰ ਐਤਵਾਰ ਆਉਣ ਦੀ ਕਿਰਪਾਲਤਾ ਕਰਿਆ ਕਰੋ ਅਤੇ ਮਨ 'ਚ ਆਈਆਂ ਖੁਸ਼ੀਆਂ ਪ੍ਰਾਪਤ ਕਰੋ।
ਕਿਹੜੀ ਜਗ੍ਹਾ ਤੇ ਮੰਦਿਰ ਹੈ ਜੀ?
ਇਹ ਮੰਦਿਰ ਗਣਪਤੀ ਵਿਹਾਰ ਜਮਾਲਪੁਰ ਕੁਲੀਵਾਲ ਦੇ ਵਿੱਚ ਮੰਦਿਰ ਹੈ ਅਤੇ ਇਸ ਕਰਕੇ ਆਈਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਨ੍ਹਾਂ ਦੀਆਂ ਹਾਜ਼ਰੀਆਂ ਕਬੂਲ ਹੋਈਆਂ, ਉਹ ਵੀ ਬਾਬਾ ਜੀ ਦੇ ਦਰਬਾਰ 'ਤੇ ਅੱਗੋਂ ਵੀ ਆਉਣ, ਇਸੇ ਤਰ੍ਹਾਂ ਆਪਣੀਆਂ ਹਾਜ਼ਰੀਆਂ ਬਾਬਾ ਜੀ ਦੇ ਚਰਨਾਂ 'ਚ ਲਵਾਉਣ।
ਤੇ ਆਈਆਂ ਆਈਆਂ ਸੰਗਤਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਜੈ ਬਾਬੇ ਦੀ, ਜੈ ਮਾਤਾ।
ਮੇਰਾ ਨਾਮ ਰਾਜੇਸ਼ ਚੱਢਾ ਜੀ।
ਹਾਂਜੀ, ਕੀ ਕਹੋਗੇ ਜੀ?
ਮੈਂ ਇਹ ਕਹਿਣਾ ਚਾਹੂੰਗਾ ਕਿ ਇੱਥੇ ਇਹ ਆਪਣੇ ਜਗਦੀਸ਼ ਜੱਗਾ ਬਾਊ ਜੀ ਦੇ ਕਰ ਕਮਲਾਂ ਦੇ ਨਾਲ ਸ- ਇਸ ਕਲੋਨੀ ਦੇ ਵਿੱਚ ਆਪਾਂ ਹਰ ਸਾਲ ਇੱਥੇ ਜਾਗਰਣ ਦਾ ਆਯੋਜਨ ਕੀਤਾ ਜਾਂਦਾ ਹੈ। ਹਰ ਤਰ੍ਹਾਂ ਦੇ ਕਲਾਕਾਰ ਇੱਥੇ ਆਉਂਦੇ ਹਨ ਅਤੇ ਹਰ ਸਾਲ ਇੱਥੇ ਲੰਗਰ ਵੀ ਲਾਇਆ ਜਾਂਦਾ ਹੈ। ਸਭ ਸੰਗ ਅ, ਸਭ ਸੰਗਤਾਂ ਦੀ ਇੱਥੇ ਮਨੋਕਾਮਨਾ ਪੂਰੀ ਹੁੰਦੀ ਹੈ। ਅਸੀਂ ਇਸ ਗੱਲ ਕਰਕੇ ਸਾਡੀ ਸਭ ਨੂੰ ਬੇਨਤੀ ਹੈ ਕਿ ਲੋਕ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣ। ਇਹ ਮੰਦਰ ਜਿਹੜਾ ਹੈ ਅ, ਗਣਪਤੀ ਵਿਹਾਰ ਦੇ ਵਿੱਚ, ਕੁੱਲੇਵਾਲ ਗਣਪਤੀ ਵਿਹਾਰ ਜਮਾਲਪੁਰ ਦੇ ਵਿੱਚ ਹੈ।
ही पल भर में जब सोने की लंका जली, जय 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 बजरंग बली, जय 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 बजरंग बली, जय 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 बजरंग बली।
ਓ ਜੈ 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 ਬਜਰੰਗ ਬਲੀ। ਜੋ ਵਿਘਨ ਸਭ ਖਾਰੇ ਜਗ ਕੋ ਸਕੀ ਵਿਪਤਾ ਪਲ ਮੈਂ ਟਲੀ। ਜੈ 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 ਬਜਰੰਗ ਬਲੀ, ਜੈ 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 ਬਜਰੰਗ ਬਲੀ, ਬਜਰੰਗ ਬਲੀ, ਓ ਜੈ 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 ਬਜਰੰਗ ਬਲੀ, ਜੈ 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 ਬਜਰੰਗ ਬਲੀ, ਓ ਜੈ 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 ਬਜਰੰਗ ਬਲੀ, ਓ ਜੈ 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 ਬਜਰੰਗ ਬਲੀ।